ਇੱਕ ਹੀ ਲੈ ਲੈਂਦੇ ਆ।
ਹਾਂਜੀ।
ਤੁਸੀਂ ਇਸ਼ਨਾਨ ਕਰਨ ਨੂੰ ਕਛਹਿਰਾ ਨਹੀਂ ਲਿਆਂਦਾ ਮੰਮਾ? ਕਿੱਥੇ ਆ?
ਕਿੰਨੇ ਦੀ ਗਈ?
ਉਹ ਤਾਂ ਗੱਡੀ 'ਚ ਹੀ ਰਹਿ ਗਿਆ।
ਚਲ ਆ ਮੇਰੇ ਕੋਲ ਹੈਗਾ।
ਉਦੋਂ ਦੀ ਤੁਹਾਨੂੰ ਉੱਥੇ ਪੁੱਛੀ ਤੇ ਜਾਨੀ ਮੈਂ।
ਤੇ ਆਪਣੀ ਗੱਡੀ 'ਚ ਸੀਗਾ।
ਤੇ ਆਹੋ, ਤੇ ਮੈਂ ਤੁਹਾਨੂੰ ਪੁੱਛਿਆ, ਮੈਂ ਕਿਹਾ ਤੌਲੀਆ ਤੁਸੀਂ ਕਿਹਾ ਲਿਆਂਦਾ, ਤੇ ਮੈਂ ਕਿਹਾ ਕੀ ਪਤਾ ਇਹ 'ਚ ਪਾ ਲਿਆ ਹੋਊਗਾ।
ਅയ്ਆ, ਤਾਂ ਆਪਣੀ ਗੱਡੀ 'ਚ ਰਹਿ ਗਿਆ।
ਹੁਣ ਫਿਰ ਹਾਂ ਇੱਥੋਂ ਕਛਹਿਰਾ ਲੈ ਲਓ ਇੱਕ।
ਕਛਹਿਰੇ ਹੈਗੇ ਤੁਹਾਡੇ ਕੋਲ? ਇੱਕ ਦਿਓ।
ਤੇ ਵਾਈਟ ਲੈਣਾ?
ਵਾਈਟ ਨਹੀਂ, ਹੋਰ ਕਿਹੜਾ? ਕਲਰਫੁਲ। ਕਲਰਫੁਲ ਦੇ ਦਿਓ।
ਮੈਂ ਤੁਹਾਨੂੰ ਉੱਥੋਂ ਹੀ ਉੱਤਰ ਕੇ ਪੁੱਛਿਆ ਵੀ।
ਚਲ ਕੋਈ ਨਹੀਂ, ਆਪਾਂ ਤੁਸੀਂ ਪੈਸੇ ਦੇ ਦਿਓ, ਤੁਹਾਨੂੰ ਦੇ
ਦੇ ਦੇ, ਦੇ ਦੇ।
ਆਹ ਤਾਂ ਆਪਾਂ ਭਰ ਲਾਂਗੇ ਤੇ ਅੱਧੀ ਅੱਧੀ ਕਰ ਲਾਂਗੇ। ਕਿੰਨੇ ਦਾ ਇਹ? ਹੈਂ?
70 ਰੁਪਏ ਦਾ।
ਤੁਸੀਂ ਇਹਦੇ ਚ ਪਾ ਲਿਆ ਨਾ ਕੱਢ ਕੇ, ਮੈਨੂੰ ਚੇਤਾ ਹੀ ਨਹੀਂ। ਮੇਰਾ ਉਹਦੇ ਵਿੱਚ ਹੀ ਗੱਡੀ, ਤੌਲੀਆ ਵੀ ਵਿੱਚ ਹੀ।
ਅੱਛਾ।
ਘਰੋਂ ਲੈ ਕੇ ਆਂਦਾ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ।
ਡੈਡੀ ਕੋਲ
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਦੇਗ ਕਰਾਉਣ ਲੱਗਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰਿ ਕੈ ਗੁਰ ਨਾਨਕ ਲਈ ਧਿਆਏ।
ਮੂੰਹ ਮਾ ਪਾੜ ਹਿੱਟ ਮਾਰ ਕੇ।
ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਚਲੋ ਚਲੋ ਸ੍ਰੀ
ਕਿਵੇਂ ਆ?
ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਸਭ ਕਾਜ ਹੋਏ ਸਹਾਇ।
ਵਿਗੜੇ ਬੱਚੇ ਬੱਚੇ ਨੂੰ ਜਾਂਦੇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਾਹਿਬ ਸਾਹਿਬ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਸਿੰਘਾਂ ਦਾ ਧਾਨ ਧੰਨ ਬੋਲੋ ਜੀ ਵਾਹਿਗੁਰੂ। ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਖਾਨੀਆਂ ਜਾਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ।
ਇੱਕ ਚੀਜ਼ ਲਿਆਓ ਬਸ, ਮੈਨੂੰ ਫੜਾ ਦਿਓ। ਨਹੀਂ ਨਹੀਂ।
ਸਤਨਾਮ।
ਮੱਥਾ ਟੇਕ ਲਓ ਤੁਸੀਂ ਵੀ ਮਾਮਾ ਜੀ ਦੇ ਨਾਲ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰਿ ਜੀਉ।
ਸਾਰੇ ਆ ਗਏ ਅੱਜ।
ਹਰਨਾਕਸ਼ ਮਾਰ।
ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਦੇ। ਤੇ ਅਸੀਂ ਬਹੁਤ ਸਾਲਾਂ ਬਾਅਦ ਆਏ ਆ। ਜਦੋਂ ਵੀ ਆਈਦਾ ਇੰਡੀਆ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਤਾਂ ਦਰਸ਼ਨ ਕਰ ਜਾਈਦੇ ਆ, ਬਾਬਾ ਬੁੱਢਾ ਸਾਹਿਬ ਵੀ ਚਲੇ ਜਾਈਦਾ, ਤੇ ਪਰ ਇੱਥੇ ਬਹੁਤ ਟਾਈਮ ਬਾਅਦ ਆਏ ਆ। ਗੁਰੂ ਸਾਹਿਬ ਨੇ ਅੱਜ ਤਾਂ ਬਾਹਲੇ ਵਧੀਆ ਦਰਸ਼ਨ ਕਰਾਏ, ਸਾਰੇ ਬਹੁਤ ਸਥਾਨਾਂ ਤੇ ਅੱਜ ਦਰਸ਼ਨ ਕਰ ਲਏ, ਬਾਬਾ ਦੀਪ ਸਿੰਘ ਜੀ ਦੇ ਵੀ ਤੇ ਟਾਹਲਾ ਸਾਹਿਬ ਵੀ ਬਹੁਤ ਦਰਸ਼ਨ ਕੀਤੇ ਅੱਜ ਤਾਂ। ਗੁਰੂ ਸਾਹਿਬ ਦਾ ਲੱਖ ਲੱਖ ਸ਼ੁਕਰਾਨਾ।
ਜਸਪ੍ਰੀਤ ਗਈ ਹੋਈ ਇਸ਼ਨਾਨ ਕਰਨ। ਕੁੜੀਆਂ ਬੀਬੀਆਂ ਬੈਠੀਆਂ ਇੱਧਰ।
ਹਾਂ ਵੇ 17 ਆ ਇੱਥੋਂ ਦਓ ਮੈਨੂੰ ਕੱਢ ਕੇ 17। ਨਹੀਂ, ਆਵੇ 17 ਉਹ ਤੇ ਦੂਜਾ ਹੈ।
ਇਹ ਦੂਜਾ।
ਹਾਂ।
17 ਹੀ ਦਾ ਉੱਠ ਕੇ ਖਿੱਚ ਢੰਗ ਨਾਲ। ਆਪਣੀ ਉੱਠ ਕੇ ਖਿੱਚ।
ਆਜੋ।
ਮੱਥਾ ਟੇਕੋ ਬਾਬਾ ਜੀ।
ਆ।